ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਖਾਸ ਸਾਈਂ ਲਾਡੀ ਸ਼ਾਹ ਸਰਕਾਰ ਦੇ ਮੁਰੀਦਾਂ ਦੇ ਲਈ, ਜਿਨ੍ਹਾਂ ਦੇ ਵਿੱਚ ਮੈਂ ਵੀ ਹਾਂ, ਤੁਸੀਂ ਵੀ ਸਾਰੇ ਹੋ, ਜਿਹੜੇ ਜਿਹੜੇ ਦਰਬਾਰ ਜਾਂਦੇ ਨੇ, ਜਿਹੜੇ ਜਿਹੜੇ ਸਾਈਂ ਜੀ ਨੂੰ ਪਿਆਰ ਕਰਦੇ ਨੇ। ਗੱਲ ਐਦਾਂ ਆ ਕਿ ਸਾਈਂ ਲਾਡੀ ਸ਼ਾਹ ਸਰਕਾਰ ਦੇ ਜਿੰਨੇ ਮੁਰੀਦ ਨੇ ਨਾ, ਜਿੰਨੇ ਪਿਆਰ ਕਰਨ ਵਾਲੇ ਨੇ, ਸਾਰੇ ਪਾਗਲ ਨੇ। ਥੰਬਨੇਲ ਵੀ ਤੁਸੀਂ ਦੇਖ ਹੀ ਲਿਆ ਹੋਣਾ ਕਿ ਉੱਥੇ ਮੈਂ ਲਿਖਿਆ ਹੋਇਆ ਕਿ ਸਾਈਂ ਜੀ ਦੇ ਮੁਰੀਦ ਪਾਗਲ ਨੇ। ਪਾਗਲ ਵੀ ਉਹ ਪਾਗਲ ਨਹੀਂ ਕਿ ਬਸ ਪਾਗਲ ਨੇ, ਉਹ ਪਾਗਲ ਨੇ, ਸਿਰੇ ਦੇ ਪਾਗਲ ਨੇ। ਹੁਣ ਤੁਸੀਂ ਸੋਚੋਗੇ ਮੈਂ ਇਦਾਂ ਕਿਉਂ ਕਹਿ ਰਿਹਾ ਹਾਂ ਕਿ ਪਾਗਲ ਨੇ। ਇਹਦਾ ਕਾਰਨ ਇਹ ਆ ਕਿ ਆਪਾਂ ਜਿੰਨੇ ਵੀ ਸਾਈਂ ਜੀ ਨੂੰ ਪਿਆਰ ਕਰਦੇ ਆ ਨਾ, ਆਪਾਂ ਸਿਰੇ ਦੇ ਪਾਗਲ ਇਸ ਕਰਕੇ ਆ ਕਿ ਸਾਨੂੰ, ਆਪਾਂ ਨੂੰ, ਮੈਨੂੰ ਜਾਂ ਤੁਹਾਨੂੰ ਇਸ ਗੱਲ ਨਾਲ ਕੋਈ ਵੀ ਫਰਕ ਨਹੀਂ ਪੈਂਦਾ ਕਿ ਸਾਈਂ ਲਾਡੀ ਸ਼ਾਹ ਸਰਕਾਰ ਬਾਰੇ ਕੋਈ ਵੀ ਉੱਠ ਕੇ ਮਾੜਾ ਬੋਲ ਰਿਹਾ ਤੇ ਆਪਾਂ ਉਹਦੀ ਗੱਲ ਸੁਣ ਕੇ, ਦਰਬਾਰ ਬਾਰੇ ਮਾੜਾ ਸੁਣ ਕੇ ਦਰਬਾਰ ਤੋਂ ਪਿੱਛੇ ਹੋ ਜਾਂਗੇ ਜਾਂ ਦਰਬਾਰ ਨੂੰ ਛੱਡ ਦੇਵਾਂਗੇ, ਸਾਈਂ ਜੀ ਨੂੰ ਮੰਨਣਾ ਛੱਡ ਦਾਂਗੇ ਕਿ ਨਹੀਂ ਯਾਰ ਵੀ ਲੋਕ ਮਾੜਾ ਬੋਲਦੇ ਨੇ ਤੇ ਆਪਾਂ ਪਿੱਛੇ ਹੋ ਜਾਈਏ। ਬਿਲਕੁਲ ਵੀ ਕਦੇ ਇਦਾਂ ਨਹੀਂ ਸੋਚਿਆ, ਕਿਉਂਕਿ ਆਪਾਂ ਪਾਗਲ ਆਂ ਸਿਰੇ ਦੇ ਇਸ਼ਕ ਦੇ ਵਿੱਚ, ਸਾਈਂ ਜੀ ਦੇ ਨਾਮ ਦੇ ਵਿੱਚ, ਕਿ ਜਦ ਇੱਕ ਵਾਰੀ ਮੰਨ ਹੀ ਲਿਆ ਆ ਕਿ ਸਾਡਾ ਰੱਬ ਇਹ ਆ, ਸਾਡਾ ਪੀਰ ਇਹ ਆ, ਤਾਂ ਫਿਰ ਚਾਹੇ ਕੋਈ ਲੱਖ ਮਾੜਾ ਬੋਲੇ ਅਸੀਂ ਪਿੱਛੇ ਨਹੀਂ ਹੋ ਸਕਦੇ। ਚਾਹੇ ਕੋਈ ਪੰਜਾਬੀ ਸਿੰਗਰ ਜਿਹਨੂੰ ਕੋਈ ਜਾਣਦਾ ਵੀ ਨਾ ਹੋਵੇ, ਚਾਹੇ ਕੋਈ ਉਹ ਉੱਠ ਕੇ ਬੋਲੀ ਜਾਵੇ, ਕਿਸੇ ਇੱਕ ਦੇ ਬੋਲਣ ਨਾਲ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਾਡਾ ਪੀਰ ਸਾਈਂ ਲਾਡੀ ਸ਼ਾਹ ਸਰਕਾਰ ਤੇ ਜਿਨ੍ਹਾਂ ਨੂੰ ਆਪਾਂ ਪਿਆਰ ਕਰਦੇ ਹਾਂ, ਕਰਦੇ ਰਵਾਂਗੇ। ਤੇ ਮੈਨੂੰ ਯਕੀਨ ਆ ਕਿ ਤੁਸੀਂ ਵੀ ਉਹਨਾਂ ਦੇ ਵਿੱਚੋਂ ਹੀ ਹੋ ਜਿਹੜੇ ਸਾਈਂ ਲਾਡੀ ਸ਼ਾਹ ਸਰਕਾਰ ਜੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਬਹੁਤ ਪੱਕੇ ਸਿਰੇ ਦੇ ਪਾਗਲ ਨੇ। ਹੁਣ ਜਿਹੜੇ ਜਿਹੜੇ ਪਾਗਲ ਨੇ ਸਾਈਂ ਜੀ ਦੇ ਨਾਮ ਦੇ ਪਿੱਛੇ, ਸਾਈਂ ਜੀ ਦੇ ਇਸ਼ਕ ਦੇ ਵਿੱਚ, ਇਸ ਵੀਡੀਓ ਨੂੰ ਉਹੀ ਸ਼ੇਅਰ ਕਰਿਓ ਤੇ ਪਤਾ ਲੱਗੇ ਕਿਹੜੇ ਕਿਹੜੇ ਪਾਗਲ ਨੇ। jai sai ji ਦੀ।